ਹਾਂਜੀ ਭਾਜੀ, ਅੱਜ ਸਾਡਾ ਇਹ ਪਹਿਲਾ trip ਆ, ਮੇਰਾ ਪਹਿਲਾ trip ਆ, ਇਹਨੇ ਇੱਕ ਲਾਏ ਆ ਤੇ ਅੱਜ ਜੰਗ ਜਿੱਤਣੀ ਆ। ਜਿਹੜੇ ਹਾਲਾਤ ਜੰਗ ਹਥਿਆਰਾਂ ਨਾਲ ਜਿੱਤੀ ਜਾਂਦੀ ਆ, ਹਥਿਆਰ ਸਾਡੇ ਕੋਲ ਹੈ ਨਹੀਂ, ਨਾ ਗਰੀਸ ਨਾ ਤੇਲ, ਸੁੱਕਾ ਹੀ ਕੰਮ ਚੱਲਣ ਡਿਆ। ਤੇ ਵੈਸੇ ਸੇਵਕਾ ਕੰਮ ਔਖਾ ਹੀ ਆ।
ਚਲੋ ਫਿਰ।
ਆ ਆ ਲੱਗੇ ਸੁੱਕੇ ਪਏ ਨੇ, ਆਵੇ ਚੀਕਾਂ ਨਿਕਲਦੀਆਂ ਜਿਵੇਂ ਸਾਬੀ ਦੀਆਂ ਨਿਕਲਦੀਆਂ। ਐਂਡ ਤੱਕ ਤੁਹਾਨੂੰ ਵੇ- ਲੱਗੇ ਰਹੋ, ਵੀਡੀਓ ਵਿਖਾਵਾਂਗੇ ਤੁਹਾਨੂੰ ਪੂਰੀ, ਕਿਵੇਂ ਲੋਡ ਕੀਤਾ। ਲੋਡ ਕਰਦੇ ਤਾਂ ਵਿਖਾਇਆ ਨਹੀਂ, ਖਾਲੀ ਕਰਦੇ ਵਿਖਾਵਾਂਗੇ। ਅਸਲੀ ਜੰਗ ਤੇ ਉੱਥੇ ਆ ਮਿੱਤਰੋ, ਬਣੇ ਰਹੋ ਸਾਡੇ ਨਾਲ। ਨਾਲ ਮੇਰੇ ਹੈਗਾ ਮੇਰਾ ਭਤੀਜ ਆ, ਅੱਜ ਚਾਚਾ ਭਤੀਜਾ ਫਸੇ ਦੇ ਇਹ ਮੰਨੇ ਫੋਰਮੈਨ ਨੇ ਫਸਾਇਆ। ਇਹ ਆ ਇੱਥੇ ਆ।
ਬਲਕ ਤੇ ਚੜੇ ਆ ਭਾਜੀ।
ਆਹ ਵੇਖ ਲਾ ਮੰਨੇ ਫੋਰਮੈਨ ਦੇ ਹਾਲ, ਆਹ ਮੰਨੇ ਦਾ ਕੰਮ ਵੇਖ ਲਾ, ਇਹ ਕੰਮ ਖਤਰੇ ਵਾਲਾ ਹੀ ਆ।
ਸਹੀ ਗੱਲ। ਚਾਚਾ ਆ ਜਾ।
ਚਾਚਾ ਕੀ ਕਰੇ, ਉਹ ਸੇਵਕਾ ਹਥਿਆਰ ਤੇ ਲਿਆਵਾਂ ਜਿਹੜੇ ਮੰਨੇ ਨੇ ਦਿੱਤੇ। ਆਹ ਹਥਿਆਰ ਜੇ ਅੱਧੇ ਪਾਟੇ ਅੱਧੇ ਸੁੱਕੇ।
ਆ ਸਹੀ ਗੱਲ ਈ। ਇਹ ਢੱਕਣ ਦੇ ਦਿੱਤੇ ਆ।
ਬੜਾ ਕੰਮ ਔਖਾ ਹੀ ਸੇਵਕਾ, ਐਡੀਆਂ ਉੱਚੀਆਂ ਭੈਣ ਚੜ੍ਹਨੀਆਂ ਸੌਖੀਆਂ ਗੱਲ।
ਚਾਚਾ, ਤੇਰਾ ਸਾਹ ਸਾਹ ਨਹੀਂ ਚੱਲਣ ਡਿਆ।
ਆਹ ਹੁਣ ਭੈਣ ਕੀ ਕਰੇ, ਸਾਹ ਤੇ ਜੋਗੀ ਜਾ ਕੇ ਉਦਾਂ ਨਹੀਂ ਨਿਕਲਦਾ। ਹਾਂਜੀ ਮਿੱਤਰੋ, ਹੁਣ ਅਸੀਂ ਪਾਤੇ ਆ ਚਾਲੇ, ਜਾਣਾ ਆ ਜੱਬਲ ਵਾਲੀ ਦੁਬਈ।
ਦੁਬਈ।
ਤੇ ਆਹ ਵੇਖੋ ਇੱਕ ਬ੍ਰੈਡ, ਇਹ ਮੇਰੇ ਨਹੀਂ ਹੈ। ਆਹ ਇੱਕ ਕੇਲਾ, ਇਹ ਵੀ ਮੇਰਾ ਨਹੀਂ ਹੈ। ਇਹ ਗੋਪੀ ਭਾ ਨੂੰ ਪਤਾ ਕਿਹਦਾ। ਜਿਹੜਾ ਮੇਰਾ ਭਤੀਜਾ ਵੀਡੀਓ ਬਣਾਉਣ ਡਿਆ, ਬਾਬੂ ਇਹਦਾ ਬੜਾ ਖਿਆਲ ਰੱਖਦਾ, ਕਦੀ ਕੇਲੇ, ਕਦੀ ਬ੍ਰੈਡ, ਕਦੀ ਹੈਂਡ ਗਲਵਜ਼, ਬਹੁਤ ਖਿਆਲ ਰੱਖਦਾ ਇਹਦਾ। ਹਾਂ, ਭਤੀਜ ਮੇਰਾ ਕਹਿੰਦਾ ਭੁੱਖ ਬੜੀ ਲੱਗੀ ਆ। ਮੈਂ ਕੋਈ ਨਹੀਂ, ਤੇਰੇ ਕੋਲ ਤੈਨੂੰ ਖਵਾਉਂਦੇ ਆ ਤੇ ਪੰਜਾਬੀ ਹੋਟਲ ਤੇ ਰੋਟੀ, ਟ੍ਰਿਪ ਤੇ ਲੱਗਦੇ ਰਹਿਣੇ ਆ। ਇਹ ਹੁਣ ਅਸੀਂ
ਆਹ ਟ੍ਰੇਨ ਸਾਰੀ ਰਾਤ ਲੱਗੂਗਾ।
ਅੱਜ ਮੈਂ ਸੌਣਾ ਵੀ ਨਹੀਂ ਹੈ ਨਹੀਂ ਆਹ ਭਤੀਜੇ ਕਰਕੇ ਨਹੀਂ ਸੌਣਾ, ਆਪਦਾ ਮੈਨੂੰ ਨੀਂਦ ਬੜੀ ਆਉਣ ਡਈ। ਤਿੰਨ ਦਿਨ ਲਗਾਤਾਰ ਹੋ ਗਏ ਚੱਲਦੇ ਆ, ਐਵੇਂ ਨਹੀਂ ਤੇ ਨੋਟ ਕਮਾਈ ਜਾਂਦੇ ਲੋਕ। ਵੀਡੀਓ ਵੇਖ ਕੇ ਕਹਿੰਦੇ ਆ ਪਤਾ ਨਹੀਂ ਕਿੰਨੇ ਕੁ ਪੈਸੇ ਸੌਖੇ ਪਰਦੇਸ ਵਾਲੇ ਕਮਾਉਂਦੇ ਆ। ਦਿਨ ਰਾਤ ਚੱਲਦੇ ਆ ਭਰਾ ਇੱਥੇ, ਤੇ ਰਾਤ ਨੂੰ ਮਾਮਾ ਜੀ ਖੱਜਲ ਕਰਦੇ ਆ, ਭਾਂਜਿਆਂ ਦਾ ਇੰਨਾ ਖਿਆਲ ਰੱਖਦੇ ਆ, ਨੱਬੇ ਇਕਾਨਵੇਂ ਦੇ ਨੇ, ਬਹੁਤ ਬਹੁਤ ਪਿਆਰ ਕਰਦੇ ਸਾਡੇ ਨਾਲ, ਲਵ you ਉਹਨਾਂ ਦਾ।
ਇੱਧਰ ਆ ਪਹਾੜ ਵੀ ਦੇਖੋ।
ਆਹ ਪਹਾੜ ਵੇਖ ਲਓ, ਆ ਪਹਾੜਾਂ ਥਾਣੀ ਜਾਣ ਡੇ ਜੇ। ਦੁਬਈ 'ਚ ਗੱਡੀ ਚਲਾਉਣੀ ਸੌਖੀ ਨਹੀਂ ਆ, ਕਿ ਨਹੀਂ ਆ। ਸੱਤਰ ਸੱਤਰ ਹਜ਼ਾਰ ਦੇ ਅਸੀਂ ਮੁਖਾਲਫੇ ਧਾਰਨੇ ਆ। ਹੁਣ ਇਹਨਾਂ ਕਹਿਣਾ ਝੂਠ ਹੀ ਬੋਲੀ ਜਾਂਦਾ। ਨਹੀਂ ਯਕੀਨ ਤੇ ਕਿਸੇ ਦਿਨ ਸਕਰੀਨਸ਼ਾਟ ਸੈਂਡ ਕਰ ਦਿਆਂਗੇ। ਲੱਖਾਂ ਭਾ ਦੇ ਚਾਰ ਹਜ਼ਾਰ ਦਰਾਮ ਨੂੰ ਪਹੁੰਚ ਗਿਆ। ਉਹ ਤੇ ਘਰ ਉਹ ਤੇ ਡਰਦਾ ਘਰ ਵੀ ਨਹੀਂ ਦੱਸਦਾ।
ਤਨਖਾਹ ਵਿਚਾਰੇ ਦੀ। ਉਹ ਵੀ ਗਾੜੀ ਕੈਲਕੂਲੇਟਰ ਕਰ ਦਿੰਦੇ।
ਆਸਰੇ ਤੁਰੇ ਫਿਰਦੇ ਆ, ਬਾਬਾ ਦੀਪ ਸਿੰਘ ਦੇ ਆਸਰੇ ਤੁਰੇ ਫਿਰਦੇ ਆ ਭਰਾਵਾ। ਇਹੀ ਚਲਾਉਣ ਵਾਲਾ ਅਸੀਂ ਕੋਈ ਡਰਾਈਵਰ ਡਰੂਵਰ ਨਹੀਂ ਹੈਗੇ ਆ। ਹੁਣ ਵੀ ਬਗੈਰ ਹਥਿਆਰਾਂ ਦੇ ਹੀ ਤੁਰ ਪਏ ਭੈਣ ਚੋ ਜੰਗ ਨੂੰ ਵੇਖੀ ਜਾਏਗੀ, ਬਾਬਾ ਦੀਪ ਸਿੰਘ ਕਰੇਗਾ ਫਤਿਹ।
ਵੇਖੀ ਜਾਊਗੀ।
ਲਓ ਜੀ, ਪਹੁੰਚ ਗਏ ਅਸੀਂ ਜੀ ਹੋਟਲ ਤੇ। ਭਤੀਜ ਸਲਾਦ ਤੇ ਨਿਚੋੜਦਾ ਪਿਆ ਨਿੰਬੂ। ਇੱਕ ਪਾਸੇ ਆ ਗਏ ਜੀ ਬਲੈਕ ਚਨੇ ਤੇ ਨਾਲ ਪਾਕਿਸਤਾਨੀ ਰੋਟੀ ਤੰਦੂਰੀ, ਨਾਲ ਪੀਤੀ ਠੰਡੀ ਲੱਸੀ। ਫੇਰ ਅਸੀਂ ਪਾ ਦਿੱਤੇ ਆਪਣੀ ਮੰਜ਼ਿਲ ਵੱਲ ਫੇਰ ਚਾਲੇ।
ਹਾਂਜੀ ਮਿੱਤਰੋ, ਹੁਣ ਖਾ ਲਿਆ ਸੀ ਰੋਟੀ ਪਾਣੀ ਤੇ ਪਾਤੇ ਨੇ ਚਾਲੇ ਤੇ ਇਹਨੂੰ ਖਵਾਤੀ ਆ ਚਾਹ। ਇਹ ਹੁਣ ਪਾਊਗਾ ਰੋਡ ਤੇ ਗਾਹ ਤੇ ਮੈਂ ਲਾਉਂਗਾ ਸੌਂ। ਤਿੰਨ ਦਿਨ ਹੋ ਗਏ ਸੁੱਤਾ ਨਹੀਂ। ਤੇ ਇਹ ਖੜੀ ਹੈ ਜੀ ਆਪਣੀ ਰਾਣੋ, ਖੜੀ ਹੈ ਜੀ ਕਾਲੇ ਰੰਗ ਦੀ ਚਿੱਟਾ ਬਲਕ। ਚੱਲ ਮਿੱਤਰਾ, ਚੜ ਜਾਣ ਰੱਬ ਦਾ ਨਾਂ ਲੈ ਕੇ। ਬਾਈ ਦੀਪ ਚਲਾਏਗਾ ਗੱਡੀ ਤੇ ਆਪਾਂ ਸੌਵਾਂਗੇ। ਲੋਕ ਪੁੱਟ ਦਈ ਦੀ ਹੁੰਦੀਆਂ ਵਾ, ਐਵੇਂ ਨਹੀਂ ਮੰਨਾ ਕਹਿੰਦਾ ਟੱਬਰ ਕਿਹੜਾ ਤੋੜ ਤਾੜ ਦਈ ਹੁੰਦੇ ਲੋਕ ਫੜ ਕੇ। ਆਹ ਲੈ ਫੜ ਚਾਬੀ। ਚੜ੍ਹਦੀ ਕਲਾ, ਰੱਬ ਰਾਖਾ।
ਅੱਜ ਗਾੜ ਕਿੱਥੇ ਰੱਖਣਾ ਚਾਹ ਵਾਲਾ?
ਓਏ ਤੈਨੂੰ ਜੁਗਾੜ ਵੀ ਦੱਸ ਦਿੰਨੇ ਆ। ਉਹ ਨਹੀਂ ਨਹੀਂ ਨਹੀਂ, ਇੱਥੇ ਨਹੀਂ ਰੱਖਣਾ ਓਏ, ਤੂੰ ਮੇਰਾ ਸਾਰਾ ਸਿਸਟਮ ਕਰੇਗਾ ਖਰਾਬ। ਇਹ ਕਿਤੇ ਤੇਰੇ ਬਾਊ ਵਾਲੇ ਕੇਲੇ ਨੇ ਬੜਾ ਤੰਗ ਕੀਤਾ ਈ।
ਮੈਂ ਗੋਪੀ ਨੂੰ ਗੋਪੀ।
ਬਣ ਗਿਆ ਕਿ ਨਹੀਂ ਜੁਗਾੜ? ਹਾਂ, ਚੱਲ ਵੀ ਰੱਬ ਦਾ ਨਾਂ ਲੈ ਕੇ, ਵਾਹਿਗੁਰੂ ਚੜ੍ਹਦੀ ਕਲਾ ਕਰੇ। ਹਾਂਜੀ, ਹੁਣ ਅਸੀਂ ਪਾਤੇ ਆ ਜੀ ਚਾਲੇ ਦੁਬਈ ਨੂੰ। ਮੁੱਛਾਂ ਕੁੰਡੀਆਂ, ਐਵੇਂ ਨਹੀਂ ਗੱਲਾਂ ਹੁੰਦੀਆਂ, ਰੰਧਾਵਿਆਂ ਦਾ ਗੋਤ ਵੱਜਦਾ ਹੈਂ। ਤਾਂ ਮੁੰਡਾ ਐਵੇਂ ਨਹੀਂ ਗੱਡੀ ਚਲਾਉਂਦਾ ਸੱਜਦਾ। ਇਹ ਦੀਪ ਉਦੋਵਾਲੀਆ ਪਾਈ ਜਾਂਦਾ ਨੇਰੀ। ਬਹੁਤ ਕਮਾਈ ਕੀਤੀ ਇਹ ਬੰਦੇ ਨੇ ਇਹ ਕੰਪਨੀ ਦੇ ਵਿੱਚ।
ਸੱਤ ਸਾਲ ਹੋ ਗਏ।
ਸੱਤ ਸਾਲ ਹੋ ਗਏ ਆ ਇਹਨੇ, ਪੂਰੇ ਸੱਤ ਸਾਲ ਇਹਨੇ ਆਪਣੀ ਜਵਾਨੀ ਇਹ ਕੰਪਨੀ ਨੂੰ ਦਿੱਤੀ ਆ ਤੇ ਕੰਪਨੀ ਨੇ ਦਿੱਤੇ ਦਰਾਮ, ਪਰ ਇਹਦੇ ਵਿੱਚ ਹੈ ਨਹੀਂ ਜੀ ਆਰਾਮ, ਨਾ ਸਵੇਰ ਤੇ ਨਾ ਸ਼ਾਮ, ਬਸ ਇਦਾਂ ਹੀ ਚੱਲ ਸੋ ਚੱਲ ਰਹਿੰਦੀ ਆ। ਇਹ ਹੈ ਜੀ ਤਵੀਨ ਦਾ ਰਾਉਂਡ ਬੋਰਡ ਤੇ ਖਜੂਰਾਂ ਦੱਸਦੀਆਂ ਵੀ ਅਸੀਂ ਦੁਬਈ 'ਚ ਘੁੰਮਦੇ ਪਏ ਆ।
ਲਓ ਜੀ, ਸਾਡੇ ਥਰਡ ਫੋਰਮੈਨ ਦਾ ਆ ਗਿਆ ਜੀ ਫੋਨ। ਹੁਣ ਅਸੀਂ ਫੋਨ ਚੁੱਕਦੇ ਹਾਂ ਤੇ ਕਰਦੇ ਹਾਂ ਗੱਲਬਾਤ।
ਹਾਂਜੀ ਸਰ ਜੀ, ਫੋਰਮੈਨ ਜੀ।
जी भाई, कैसे हो जी?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
भाई, मेरे में पैसा नहीं है, कैसे करें, काम करें?
टोल में पैसा नहीं है, हमारी जेब में पैसा नहीं है, तो हम क्या करें भाई? पहले ये बताओ, आपने मेरे को कॉल क्यों किया?
मैंने यही बताने के लिए किया कि हमारे टोल में पैसा कौन डालेगा।
पैसा तुम डालेगा, गाड़ी तुम चलाएगा, पैसा तुम कमाएगा, पर पैसा तुम डालेगा, खुद डालेगा। गाड़ी खराब होगा, गाड़ी खराब होगा, कुछ भी होगा भाई, पैसा तुम डालेगा। हैं, मालूम?
मालूम, मालूम।
हाँ, पैसा डालो, पैसा डालो।
हाँ।
फोन नहीं करने का, फोन नहीं करने का, पैसा डालो।
तो जेठा भाई।
हाँ, बोलो।
अगर हमारा घर से में वो मेरी दवाई लेके आ गया तो हमको दवाई दे दो ना।
ना, दवाई हम दवाई दे सकता है, मेडिसिन मेरे पास पड़ा हुआ है और पगार टाइम पे आपको मिलता है। दिन रात गाड़ी चलाना है, सोना नहीं है, सोना मना है इस कंपनी में, मालूम? मालूम?
है।
हाँ, मालूम है ना? हाँ, सोना इस कंपनी में मना है। काम करना है, पैसा टोल में नहीं होगा, जेब से लगाना है और महीने के बाद में सैलरी पकड़ना है और एक सैलरी अपने पास रखना है। ਨਹੀਂ, ਤੁਸੀਂ ਮੇਰੀ ਗੱਲ ਸੁਣੋ, ਅੱਜ ਸਾਨੂੰ ਜੰਗ ਤੇ ਭੇਜਿਆ, ਜੰਗ ਤੇ। ਇਹ ਸਾਡੇ ਵਾਸਤੇ ਜੰਗ, ਮੇਰੇ ਵਾਸਤੇ ਤੇ ਜੰਗ ਹੀ ਆ। ਤੇ ਜੰਗ ਦੇ ਵਿੱਚ ਬੰਦੇ ਨੂੰ ਹਥਿਆਰ ਦਿੱਤੇ ਜਾਂਦੇ ਆ, ਦਿੱਤੇ ਜਾਂਦੇ ਆ ਨਾ?
ਹਾਂ। ਦੇ ਆ।
ਤੇ ਮੇਰੇ ਕੋਲ ਕੁਝ ਵੀ ਨਹੀਂ ਆ, ਨਾ ਡਾਂਗ ਆ ਭੈਣ, ਨਾ ਨਾ ਵਿੱਚ ਗਰੀਸ ਆ, ਨਾ ਉਹ ਚ ਤੇਲ ਆ।
ਗੱਲ ਸੁਣ, ਗੱਲ ਸੁਣ, ਅਸੀਂ ਤੁਹਾਨੂੰ ਐਟਮ ਬੰਬ ਦਿੱਤਾ ਨਾਲ ਹੀ।
ਕਿਹੜਾ?
ਤੇਰਾ ਨਹੀਂ ਬਗਟ।
ਕੱਖ ਵੀ ਨਹੀਂ ਆ, ਨਾ ਗਰੀਸ ਆ, ਨਾ ਤੇਲ ਆ।
ਉਹ ਗਰੀ ਗਰੀਸ ਦੀ ਕੋਈ ਗਰੀਸ ਦੇ ਸਰਜੂ ਚੱਲ।
ਆ ਭਤੀਜ ਲਾਗੇ ਬੈਠਾ, ਸ਼ਰਮ ਨਹੀਂ ਆਉਂਦੀ ਗੱਲਾਂ ਕਰਦਿਆਂ ਹੈਂ?
ਉਹ ਸਾਰਾ ਤੁਹਾਡਾ ਕੰਜਰ ਮੈਂ ਚਲੋ ਤੇ।
ਨਹੀਂ ਨਹੀਂ, ਇਹ ਕੰਜਰ ਨਹੀਂ ਆ। ਤੁਸੀਂ ਇਹ ਮੇਰੀ ਗੱਲ ਸੁਣੋ, ਇਹ ਹਜ਼ਾਰ ਕੰਜਰ ਮਰੇਗਾ ਨਾ ਤੇ ਫਿਰ ਇੱਕ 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 ਕੰਜਰ ਜੰਮੇਗਾ, ਉਹ ਜਿਹੜਾ ਹੈਗਾ ਆ, ਮੈਂ ਨਾਂ ਨਹੀਂ ਲੈਣਾ ਹੈਗਾ।
ਹਾਂ ਦੀਪ।
ਸਮਝ ਗਿਆ, ਇਸ਼ਾਰਾ ਸਿਆਣੇ ਨੂੰ ਇਸ਼ਾਰਾ ਸਾਫੀ ਕਾਫੀ ਹੁੰਦਾ ਹੈ। ਅੱਜ ਇਹਦਾ ਵਲੌਗ ਆ ਮੰਨੇ ਦੇ ਨਾਮ।
ਮੈਂ ਫੋਰਮੈਨ ਨੂੰ ਫੋਨ ਕਰਦਾ, ਓਏ ਮੈਨੂੰ ਫੋਨ ਕਿਉਂ ਕਰਦੇ ਤੁਸੀਂ? ਓਏ ਮੈਨੂੰ ਫੋਨ ਕਿਉਂ ਕਰਦੇ?
ਉਹਨ ਉਹਨੂੰ ਵੀ ਵਿੱਚ ਲੈ, ਵਿੱਚ ਲੈ, ਵਿੱਚ ਲੈ। ਉਹ- ਉਹਦੇ ਵੀ ਜਰਾ ਮੈਂ ਡਾਇਲੌਗ ਵਿੱਚ ਐਡ ਕਰਨਾ, ਵਿੱਚ ਲੈ।
ਨਹੀਂ ਨਹੀਂ, ਉਹ ਉਹ ਟੈਂਕਰ ਲੀਕ ਕਰਨ ਡਿਆ, ਮੈਂ ਢੱਕਣ ਬੰਦ ਕਰਨ ਲੱਗਾ, ਫਿਰ ਖੋਲ ਕੇ ਬੰਦ ਕਰਨੇ ਆਂਦਾ।
ਸ਼ੁਕਰ ਕਰ ਉਹਦਾ ਟੈਂਕਰ, ਸ਼ੁਕਰ ਕਰ ਉਹਦਾ ਟੈਂਕਰ ਲੀਕ ਹੋਇਆ, ਆਪ ਨਹੀਂ ਲੀਕ ਹੋ ਗਿਆ।
ਹੁਣ ਯਾਰ।
ਲਓ ਜੀ ਮਿੱਤਰੋ, ਪਹੁੰਚ ਗਏ ਅਸੀਂ ਆਪਣੀ ਮੰਜ਼ਿਲ ਤੇ, ਟਰਾਂਸ ਗਲਫ ਦੀ ਕੰਪਨੀ ਵਿੱਚ। ਇੱਥੇ ਕਰਨਾ ਜੀ ਅਸੀਂ ਹੁਣ ਇਹ ਬਲਕ ਖਾਲੀ, ਤੇ ਖਾਲੀ ਕਿਵੇਂ ਕਰਨਾ, ਚਲੋ ਅੱਗੇ ਦੇਖਦੇ ਹਾਂ। ਲਓ ਜੀ, ਦੀਪ ਦਵਾਲੀ ਨੇ ਕਰਤੀ ਜੀ ਆਪਣੀ ਕਾਰਵਾਈ ਸ਼ੁਰੂ। ਲਾਉਣ ਲੱਗੇ ਆ ਜੀ ਪੈਪਾਂ। ਗਰੀਸ ਸਾਡੇ ਕੋਲ ਹੈ ਨਹੀਂ ਹੈ। ਹੁਣ ਵੇਖੋ ਅਸੀਂ ਅੱਗੇ ਕਿੱਥੋਂ ਇਸਤੇਮਾਲ ਕਰਦੇ ਹਾਂ ਗਰੀਸ, ਕਿਵੇਂ ਜੁਗਾੜ ਲਾਉਂਦੇ ਹਾਂ, ਫਿਰ ਅਸੀਂ ਕਰਨਾ ਹੈ ਟੈਂਕਰ ਖਾਲੀ। ਆਓ ਅੱਗੇ ਦੇਖਦੇ ਹਾਂ ਕਿੱਥੋਂ ਕਿੱਥੋਂ ਆਪਣਾ ਦੀਪ ਦਵਾਲੀਆ ਗਰੀਸ ਲਾਹ ਕੇ ਲਿਆਉਂਦਾ।
ਆ ਲਾ ਓਏ, ਆ ਨਾਲ ਲੱਗੀ ਆ ਆਵੇ ਆ ਆ ਆ ਉਹ ਸਾਹਮਣੇ, ਉਹ ਆ ਸਾਹਮਣੇ ਢਿੱਲੀ ਜੀ ਯਾਰ ਆ ਗਰੀਸ ਹੀ ਆ।
ਹਾਂ
ਹਾਂ, ਉੱਪਰ ਉੱਪਰ ਵੀ ਹੈਗੀ। ਹਾਂ ਵੇ, ਹਾਂ
ਹਾਂ, ਠੋਕ ਨਾਲ ਪਕੌੜੇ ਕੱਢਣ ਡਏ।
ਹੈ ਕੀ ਆ ਆਹ ਹਾਲ ਆ ਸਾਡਾ ਮੰਨੇ ਭਾ, ਆਹ ਹਾਲ ਆ। ਗਰੀਸਾਂ ਵੀ ਅਸੀਂ ਭੈਣ ਨਾਲੋਂ ਆਪਣੇ ਕਮਾਨੀਆਂ ਤੋਂ ਲਾਹ ਲਾਹ ਲਾਉਣ ਡਏ ਆ। ਹੋਰ ਲੱਭਣੀ, ਹੋਰ ਤੂੰ ਲੱਭ ਜਾਣੀ।
ਵਾਧੂ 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 ਚੱਲ
ਸਰ ਗਿਆ ਵਾ। ਹੁਣ ਪਹੁੰਚਿਆ ਨਹੀਂ ਅਸੀਂ, ਉਦੋਂ ਦੇ ਤੁਰੇ ਹੋਏ।
ਹੁਣ ਪਹੁੰਚੇ ਜੋਧਿਆਂ ਦਾ ਕੰਮ ਹੀ ਦੰਦਾ।
ਹਾਂ ਆ ਯੋਧੇ ਪਹੁੰਚੇ ਆ ਹੁਣ ਜੰਗ ਦੇ ਮੈਦਾਨ 'ਚ। ਇਹ ਅਸੀਂ ਥੁੱਕ ਨਾਲ ਪਕੌੜੇ ਪਕਾ ਰਹੇ ਆ।
ਉਹ ਮਾੜਾ ਖਿੱਚਿਓ, ਇਦਾਂ ਇਦਾਂ ਖਿੱਚਿਓ ਮਾੜਾ।
ਹੈਂ, ਲੱਭਾ ਕਿ ਨਹੀਂ? ਸੋਚਣ ਦਾ ਜਿਵੇਂ ਗੱਡੀ ਸਟਾਰਟ ਕਰੀਦੀ ਆ।
ਆ ਜਾ ਸੋਹਣੇ ਇੰਨਾ ਬਟਨ
ਫੜੀ ਇੱਕ ਮਿੰਟ।
ਉਹ ਤੇਰਾ ਵੀ ਫੋਨ ਆਣੇ ਦੇ ਤੇਰਾ ਵੀ ਗੋਪੀ।
ਹੈਂ, ਆਹ ਲਾਤਾ ਜੀ, ਖਾਲੀ ਕਰਨ ਲੱਗੇ ਆ। ਇੰਨਾ ਸੈਲੋਆਂ 'ਚ ਖਾਲੀ ਕਰਨਾ। ਹੁਣ ਤੱਕ ਤੇ ਰੱਬ ਦੀ ਮਿਹਰ ਨਾਲ ਕਾਮਯਾਬ ਆ। ਬਸ ਪ੍ਰੋਸੈਸ ਚਾਲੂ ਆ, ਹਵਾ ਬਣਦੀ ਪਈ ਆ ਤੇ ਹਵਾ ਬਣਨ ਤੋਂ ਬਾਅਦ ਅਗਲਾ ਸਟੈਪ ਖਾਲੀ ਕਰਨ ਦਾ ਜਾਰੀ ਕਰਾਂਗੇ। ਅਗਲਾ ਪ੍ਰੋਸੈਸ ਫੇਰ ਹਵਾ ਬਣਨ ਤੋਂ ਬਾਅਦ ਚਾਲੂ ਹੋਊਗਾ ਤੇ ਰੱਬ ਸੁੱਖ ਰੱਖੇ, ਘੰਟੇ 'ਚ ਖਾਲੀ ਹੋਈ ਨਹੀਂ ਗੱਡੀ। ਹਾਂ ਦੀਪ ਸਿਆਂ, ਹੋ ਗਈ ਹਵਾ?
ਚੱਕ ਮਾਰਿਆ ਕਰ।
ਫੜਾ। ਪਹਿਲੀ ਕੋਸ਼ਿਸ਼ ਸਾਡੀ ਨਾਕਾਮ ਰਹੀ ਆ, ਹਵਾ ਕੱਢਣੀ ਪਈ ਆ। ਮੈਂ ਇਹਨੂੰ ਪਹਿਲਾਂ ਕਿਹਾ ਵੀ ਥੱਲੇ ਜੁਗਾੜ ਲੱਗਾ ਨਹੀਂ ਹੈਗਾ, ਇਹ ਗੱਲ ਮੰਨਿਆ ਨਹੀਂ ਮੇਰੀ। ਹੁਣ ਦੁਬਾਰਾ ਫੇਰ ਕਰਨਾ ਪੈਣਾ।
ਹਵਾ ਕੱਢਣ ਤੋਂ ਬਾਅਦ ਦੁਬਾਰਾ ਫੇਰ ਹਵਾ ਭਰੀ। ਹਵਾ ਭਰ ਕੇ ਫਿਰ ਅਸੀਂ ਕੀਤਾ ਜੀ ਇਹਨੂੰ ਵਾਲ ਨੂੰ ਚਾਲੂ ਤੇ ਅਸੀਂ ਹੋ ਗਏ ਕਾਮਯਾਬ। ਹੁਣ ਪੂਰਾ ਇੱਕ ਘੰਟਾ ਲੱਗਣਾ ਜੀ ਖਾਲੀ ਹੋਣ ਲੱਗਿਆ।
ਸੱਤ ਚਾਲੀ, ਅੱਠ ਚਾਲੀ।
ਜਾਣ ਡਿਆ,
ਆਰੇ
ਹੋ ਜਾਵਾਂਗੇ ਕਾਮਯਾਬ ਹੈ।
ਹੋ ਜਾ।
ਜਾਉ ਫਲ ਕਰ ਭਾਵੇਂ।
ਆਹ ਚਾਬੀ ਵੇਖੀ ਮੈਨੇ, ਆਹ ਚਾਬੀ, ਇਹ ਭਲਾ ਕਾਹਦੀ ਚਾਬੀ ਆ? ਇਹਦੇ ਨਾਲ ਆਪ ਜਨਰੇਟਰ ਸਟਾਰਟ ਹੁੰਦਾ। ਇਹ ਚਾਬੀ ਆ ਜਨਰੇਟਰ ਸਟਾਰਟ ਕਰਨ ਵਾਲੀ। ਇਹ ਨਵੀਂ ਆਈ ਇੱਕ ਆਪਣੇ ਮਾਰਕੀਟ ਦੇ ਵਿੱਚ। ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ ਤੁਹਾਡੇ? ਸਵੇਰ ਦੇ ਇਸ ਟਾਈਮ ਦੁਬਈ ਦੇ ਵਿੱਚ ਚਾਰ ਵੱਜ ਗਏ ਆ। ਸਵੇਰ ਤੋਂ ਲੈ ਕੇ ਫੇਰ ਸਵੇਰ ਹੋ ਗਈ ਹੈ, ਲਗਾਤਾਰ ਚੱਲਦੇ ਪਏ ਆ। ਮੈਂ ਫਿਰ ਵੀ ਵਿੱਚ ਪੰਦਰਾਂ ਵੀਹ ਮਿੰਟ, ਇੱਕ ਘੰਟਾ ਸੌਂ ਲਿਆ ਸੀ ਗੱਡੀ 'ਚ। ਉਹ ਆਪਣਾ ਜਵਾਨ ਚੱਲਦਾ ਪਿਆ ਸੀ। ਹੁਣ ਮੈਂ ਉੱਠਿਆ ਸੀ, ਮੈਨੂੰ ਲੱਗਦਾ ਸੀ ਗੱਡੀ ਸੱਪ ਵਾਂਗੂ ਇੱਦਾਂ ਇੱਦਾਂ ਜਾਣ ਡਈ। ਜਦੋਂ ਵੇਖਿਆ ਤੇ ਜਵਾਨ ਹੋਣੀ ਉਹ ਵੀ ਸੁੱਤੇ ਪਏ ਆ, ਗੱਡੀ ਤੇ ਰੱਬ ਹੀ ਚਲਾਉਣ ਡਿਆ ਏ। ਤੇ ਫੇਰ ਭਰਾਵਾ ਉੱਠ ਪਏ ਆ।
ਉੱਠ ਗਏ ਆ, ਉੱਠ ਗਏ, ਉੱਠ ਕੇ ਤੇ ਗੱਲ ਹੋਣ ਡਈ ਆ।
ਇਹ ਡਰਾਈਵਰੀ ਕਰਨੀ ਸੌਖੀ ਨਹੀਂ ਹੈਗੀ, ਸੱਪਾਂ ਦੇ ਸਿਰਾਂ ਤੋਂ ਨੋਟ ਚੱਕਣੇ ਪੈਂਦੇ ਆ, ਫਿਰ ਡਰਾਈਵਰੀਆਂ ਹੁੰਦੀਆਂ।
ਸਹੀ ਗੱਲ।
ਸੋ ਹੁਣ ਅਸੀਂ ਪਹੁੰਚ ਗਏ ਆ ਮੰਜ਼ਿਲ ਤੇ, ਤੇ ਰੋਡ ਅਜੇ ਵੀ ਵੇਖੋ ਸੁੰਨਸਾਨ ਪਏ ਆ, ਬਿਲਕੁਲ ਖਾਲੀ ਰੋਡ ਆ। ਤੇ ਹੁਣ ਅਸੀਂ ਪਹੁੰਚ ਜਾਣਾ ਹੋਰ ਪੰਜਾਂ ਕੁ ਮਿੰਟਾਂ ਤੱਕ ਆਪਣੇ ਮੰਜ਼ਿਲ ਤੇ। ਇੱਥੇ ਹੀ ਅੱਜ ਦਾ ਵਲੋਗ ਕਰਦੇ ਆ ਖਤਮ।